ਕਦੇ ਕਿਸੇ ਕਿਸੇ ਨੂੰ ਫੜ ਲਿਆ, ਕਿਤੇ ਕਿਤੇ ਨੂੰ ਫੜ ਲਿਆ। ਇਹ ਸਿਚੁਏਸ਼ਨ ਤੁਸੀਂ ਐਕਸਪੈਕਟ ਕੀਤੀ ਸੀ ਵੀ ਇਸ ਤਰ੍ਹਾਂ ਦੇ ਹਾਲਾਤ ਬਣ ਸਕਦੇ?
ਇਹਨੂੰ ਐਡਾ ਵੱਡਾ ਬਵਾਲ ਖੜਾ ਕਰ ਦੇਣਾ, ਇੰਨਾ ਕੁਝ ਕਰ ਦੇਣਾ, ਬੰਦਿਆਂ ਦੀ ਫੜੋ ਫੜਾਈ ਕਰ ਦੇਣੀ, ਇਹ ਸਿਰਫ ਮੇਰੀ ਸਮਝ ਮੁਤਾਬਕ ਇਹੀ ਨਿਕਲਦਾ ਹੈ ਕਿ ਉਹਨਾਂ ਹਾਲਾਤਾਂ ਨੂੰ ਟੈਂਸ ਬਣਾ ਕੇ, ਉਹਨਾਂ ਹਾਲਾਤਾਂ ਨੂੰ ਉਹੋ ਜਿਹੇ ਪੈਦਾ ਕਰਕੇ, ਤਾਂ ਕਿ ਕੱਲ ਨੂੰ ਇਹ ਕਿਹਾ ਜਾ ਸਕੇ ਕਿ ਆਹ ਦੇਖੋ ਜੀ, ਕਿਸਾਨਾਂ ਨੇ ਉੱਥੇ ਆਹ ਹੋ ਹੱਲਾ ਕਰਤਾ ਸੀ, ਆਹ ਬਵਾਲ ਕਰਤਾ ਸੀ। ਪੰਜਾਬ ਗਵਰਨਮੈਂਟ ਵੱਲੋਂ, ਪੰਜਾਬ ਦੇ ਅਧਿਕਾਰੀਆਂ ਵੱਲੋਂ ਜੋ ਮੈਨੂੰ ਮੈਸੇਜ ਕਨਵੇ ਕੀਤਾ ਗਿਆ, ਉਹ ਇਹੀ ਕੀਤਾ ਗਿਆ ਕਿ ਉਹ ਆਦਮੀ ਮਤਲਬ ਸਾਰੇ ਦੇ ਸਾਰੇ ਜਿਹੜੇ ਡਿਟੇਨ ਕੀਤੇ ਆ, ਉਹਨਾਂ ਨੂੰ ਮਤਲਬ ਰਿਲੀਜ਼ ਕਰ ਦਿੰਦੇ ਨੇ। ਸਾਡਾ ਪ੍ਰੋਗਰਾਮ ਹੈ ਦਿੱਲੀ ਜਾਣ ਦਾ ਔਰ ਸਰਕਾਰ ਨੂੰ ਵੀ ਸਾਡੀ ਅਪੀਲ ਹੈ ਕਿ ਦਿੱਲੀ ਜੰਤਰ ਮੰਤਰ ਅਸੀਂ ਜਗ੍ਹਾ ਮੰਗੀ ਹੋਈ ਹੈ ਪਹਿਲਾਂ, ਜੰਤਰ ਮੰਤਰ ਸਾਨੂੰ ਜਗ੍ਹਾ ਦੇਣ ਤਾਂ ਕਿ ਅਸੀਂ ਉੱਥੇ ਬੈਠ ਕੇ ਸੜਕਾਂ ਨੂੰ ਮਤਲਬ ਕੋਈ ਰੋਕਣ ਵਾਲੀ ਗੱਲ ਨਾ ਬਣੇ, ਅਸੀਂ ਆਪਦੀ ਗੱਲ ਰੱਖ ਸਕੀਏ।
ਸਤਿ ਸ਼੍ਰੀ ਅਕਾਲ। ਅੱਜ ਹਰਿਆਣੇ 'ਚ ਹਾਲਾਂਕਿ ਨਵਦੀਪ ਦੀ ਰਾਤ ਰਿਹਾਈ ਹੋ ਗਈ। ਨਵਦੀਪ ਜਲਬੇੜਾ ਦੀ ਰਿਹਾਈ ਤੋਂ ਬਾਅਦ ਜੇ ਦੇਖਿਆ ਜਾਵੇ, ਅੱਜ ਵਾਲਾ ਜਿਹੜਾ ਐਸਪੀ ਦਾ ਦਫ਼ਤਰ ਘੇਰਨ ਦੀ ਜਿਹੜੀ ਕਾਲ ਸੀ, ਉਹ ਮੁਲਤਵੀ ਕਰਤੀ ਸੀ, ਪਰ ਉਦੋਂ ਬਾਅਦ ਵੀ ਹਾਲਾਤ ਇਸ ਤਰ੍ਹਾਂ ਦੇਖਣ ਨੂੰ ਮਿਲੇ ਕਿ ਕਈ ਜਗ੍ਹਾ ਤੇ ਫੜੋ ਫੜਾਈ ਹੋਈ। ਇੱਥੋਂ ਤੱਕ ਕਿ ਫਿਰ ਜਗਜੀਤ ਡੱਲੇਵਾਲ ਹੋਰਾਂ ਨੇ ਵੀਡੀਓ ਜਾਰੀ ਕਰਿਆ ਬਕਾਇਦਾ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ। ਡੱਲੇਵਾਲ ਸਾਡੇ ਨਾਲ ਨੇ। ਡੱਲੇਵਾਲ ਸਾਹਿਬ, ਦੇਖਿਆ ਜਾਵੇ ਜਦੋਂ ਰਾਤ ਰਿਹਾਈ ਹੋ ਗਈ ਸੀਗੀ, ਇਹ ਤਾਂ ਹੈ ਵੀ ਵਿਰੋਧ ਵਾਲਾ ਜਿਹੜਾ ਪ੍ਰੋਗਰਾਮ ਸੀ ਉਹ ਤਾਂ ਸਾਰਾ ਮੁਲਤਵੀ ਹੋ ਗਿਆ, ਫਿਰ ਵੀ ਹਾਲਾਤ ਉੱਥੇ ਇਹ ਦੇਖਣ ਨੂੰ ਮਿਲੇ ਵੀ ਕਦੇ ਕਿਸੇ ਕਿਸੇ ਨੂੰ ਫੜ ਲਿਆ, ਕਿਤੇ ਕਿਤੇ ਨੂੰ ਫੜ ਲਿਆ। ਇਹ ਸਿਚੁਏਸ਼ਨ ਤੁਸੀਂ ਐਕਸਪੈਕਟ ਕੀਤੀ ਸੀ ਵੀ ਇਸ ਤਰ੍ਹਾਂ ਦੇ ਹਾਲਾਤ ਬਣ ਸਕਦੇ?
ਨਹੀਂ, ਇਹ ਹੋਣੇ ਨਹੀਂ ਚਾਹੀਦੇ ਸੀ। ਇਹ ਤਾਂ ਮਤਲਬ ਮੈਨੂੰ ਇਹ ਲੱਗਦਾ, ਜਿੰਨਾ ਕੁ ਸਾਡੀ ਅਸੈਸਮੈਂਟ ਹੈ, ਹਰਿਆਣਾ ਪ੍ਰਸ਼ਾਸਨ, ਹਰਿਆਣਾ ਗਵਰਨਮੈਂਟ ਦੀ ਇੱਕ ਗਿਣੀ ਮਿੱਥੀ ਸਾਜ਼ਿਸ਼, ਇੱਕ ਗੇਮ ਦੇ ਤਹਿਤ ਹੋਇਆ ਹੈ, ਕਿਉਂਕਿ ਜਦੋਂ ਰਾਤ ਨਵਦੀਪ ਦੀ ਰਿਹਾਈ ਹੋਈ ਹੈ, ਉਸੇ ਟਾਈਮ ਅਸੀਂ ਵੀਡੀਓ ਪਾ ਕੇ ਇਹ ਗੱਲ ਕਲੀਅਰ ਕਰਤੀ ਸੀਗੀ ਕਿ ਐਸਪੀ ਦੇ ਘਿਰਾਓ ਦਾ ਹੁਣ ਕੋਈ ਮਤਲਬ ਨਹੀਂਗਾ, ਉਹ ਅਸੀਂ ਨਹੀਂ ਕਰਨਾ। ਹੁਣ ਜਦੋਂ ਅਸੀਂ ਵੀਡੀਓ ਪਾ ਕੇ ਉਹ ਗੱਲ ਕਹਿ ਦਿੱਤੀ ਆ, ਬਹੁਤ ਸਾਰੇ ਚੈਨਲਾਂ ਨੇ ਮੇਰੇ ਕੋਲੋਂ ਮਤਲਬ ਫੋਨ ਨੂੰ ਜਵਾਬ ਦਿੱਤੇ ਨੇ ਔਰ ਕਲੀਅਰ ਹੋ ਗਿਆ ਸੀ ਰਾਤੇ ਰਾਤ ਹੀ। ਫੇਰ ਇਹ ਕਰਨਾ ਜਦੋਂ ਐਸਪੀ ਦੇ ਘਿਰਾਓ ਦਾ ਪ੍ਰੋਗਰਾਮ ਹੀ ਨਹੀਂ, ਇਹਦਾ ਉਹ ਇਹ ਨਿਕਲਦਾ ਹੈ ਕਿ ਆ ਜਿਹੜਾ ਹਾਈ ਕੋਰਟ ਨੇ ਆਦੇਸ਼ ਦਿੱਤੇ ਨੇ, ਕੱਲ ਨੂੰ ਹੋ ਸਕਦਾ ਉਹਦੇ ਤੋਂ ਆਪਦੇ ਬਚਾਅ ਲਈ ਇੱਕ ਹਾਲਾਤ ਉਹੋ ਜਿਹੇ ਕ੍ਰੀਏਟ ਕਰਨਾ ਹੈ, ਜਿਹੜਾ ਇਹ ਕਹਿ ਵੀ ਰਹੇ ਨੇ, ਇਹ ਕਹਿ ਰਹੇ ਨੇ ਬਾਰੀ-ਬਾਰੀ ਕਿ ਦੇਖੋ ਜੀ, ਲਾਅ ਐਂਡ ਆਰਡਰ ਦੀ ਸਥਿਤੀ ਬਣ ਸਕਦੀ ਹੈ, ਇਹ ਹੋ ਸਕਦਾ, ਉਹ ਹੋ ਸਕਦਾ, ਇਹੋ ਜਿਹੀਆਂ ਗੱਲਾਂ ਪੇਸ਼ ਕਰ ਰਹੇ ਨੇ ਔਰ ਉਹੋ ਜਿਹੇ ਹਾਲਾਤ ਬਣਾਉਣ ਦੀ ਇੱਕ ਕੋਸ਼ਿਸ਼ ਕੀਤੀ ਗਈ ਹੈ, ਮੈਂ ਜੋ ਸਮਝਦਾ, ਨਹੀਂ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀ। ਦੇਖੋ, ਇੱਕ ਪ੍ਰੋਗਰਾਮ ਹੈ, ਆਮ ਅਕਸਰ ਇਹ ਪ੍ਰੋਗਰਾਮ ਹੁੰਦੇ ਆ ਕਿ ਨੌਜਵਾਨ ਰਿਹਾ ਹੋ ਗਿਆ, ਉਹਨੂੰ ਅਸੀਂ ਮੰਡੀ ਦੇ ਵਿੱਚ ਇਕੱਠੇ ਹੋਣਾ ਸੀ ਬੰਦਿਆਂ ਨੇ, ਔਰ ਜੇ ਹੁਣ ਰਾਤ ਨੂੰ 11 ਵਜੇ ਇੱਕ ਮਤਲਬ ਅਸੀਂ ਵੀਡੀਓ ਦੇ ਰਾਹੀਂ ਮੈਸੇਜ ਦਿੱਤਾ ਹੈ, ਉਹ ਕਿੰਨੇ ਕੁ ਬੰਦਿਆਂ ਤੱਕ ਉਹ ਮੈਸੇਜ ਡਿਲੀਵਰ ਹੋਇਆ ਹੋਵੇਗਾ? ਬਹੁਤ ਸਾਰੇ ਲੋਕਾਂ ਤੱਕ ਉਹ ਮੈਸੇਜ ਗਿਆ ਹੀ ਨਹੀਂ ਹੋਣਾ, ਔਰ ਜਿਨ੍ਹਾਂ ਨੂੰ ਨਹੀਂ ਪਤਾ ਉਹ ਉੱਥੇ ਆਉਣਗੇ ਹੀ ਆਉਣਗੇ। ਔਰ ਉਸੇ ਲਈ ਇਹ ਪ੍ਰੋਗਰਾਮ ਰੱਖਿਆ ਸੀਗਾ ਕਿ ਜਿਨ੍ਹਾਂ ਨੂੰ ਤੇ ਇਹਨਾਂ ਨੂੰ ਆਪਣਾ ਨਵਦੀਪ ਨੂੰ ਲੈ ਕੇ ਉੱਥੇ ਉਹ ਉਹਨਾਂ ਲੋਕਾਂ ਦਾ ਧੰਨਵਾਦ ਕਰਾਉਣ ਤੋਂ ਬਾਅਦ ਖਨੌਰੀ ਆਪਣਾ ਸ਼ੰਭੂ ਬਾਰਡਰ ਤੇ ਲੈ ਕੇ ਆਵਾਂਗੇ। ਪ੍ਰੋਗਰਾਮ ਤਾਂ ਇਹ ਸੀ ਔਰ ਇਹਨੂੰ ਐਡਾ ਵੱਡਾ ਬਵਾਲ ਖੜਾ ਕਰ ਦੇਣਾ, ਇੰਨਾ ਕੁਝ ਕਰ ਦੇਣਾ, ਬੰਦਿਆਂ ਦੀ ਫੜੋ ਫੜਾਈ ਕਰ ਦੇਣੀ, ਇਹ ਸਿਰਫ ਮੇਰੀ ਸਮਝ ਮੁਤਾਬਕ ਇਹੀ ਨਿਕਲਦਾ ਹੈ ਕਿ ਉਹਨਾਂ ਹਾਲਾਤਾਂ ਨੂੰ ਟੈਂਸ ਬਣਾ ਕੇ, ਉਹਨਾਂ ਹਾਲਾਤਾਂ ਨੂੰ ਉਹੋ ਜਿਹੇ ਪੈਦਾ ਕਰਕੇ, ਤਾਂ ਕਿ ਕੱਲ ਨੂੰ ਇਹ ਕਿਹਾ ਜਾ ਸਕੇ ਕਿ ਆਹ ਦੇਖੋ ਜੀ, ਕਿਸਾਨਾਂ ਨੇ ਉੱਥੇ ਆਹ ਹੋ ਹੱਲਾ ਕਰਤਾ ਸੀ, ਆਹ ਬਵਾਲ ਕਰਤਾ ਸੀ। ਇਸ ਤੋਂ ਬਾਅਦ ਹੋਰ ਕੁਝ ਨਹੀਂ ਸੀ।
ਪਰ ਹੁਣ ਦੇਖਿਆ ਜਾਵੇ ਅੱਗੇ ਨੂੰ ਤਸਵੀਰ ਕੀ ਬਣਦੀ ਹੈ? ਤੁਹਾਡੀ ਗੱਲਬਾਤ ਹੋਈ, ਹੁਣ ਮੌਜੂਦਾ ਉੱਥੇ ਹਾਲਾਤ ਕੀ ਬਣ, ਇਕੱਠ ਜ਼ਰੂਰ ਹੋਣਾ ਹੈ ਕਿਤੇ ਨਾ ਕਿਤੇ, ਜਿਹੜੇ ਕੋਈ ਪਹੁੰਚ ਗਿਆ ਆਪਣੇ ਤੌਰ ਤੇ, ਜਿਹੜਾ ਨਹੀਂ ਪਹੁੰਚਿਆ ਤਾਂ ਉਹਨੂੰ ਵਿਰੋਧ ਚ ਨਾ ਪਹੁੰਚੇ, ਉਹ ਅਨਾਜ ਮੰਡੀ ਚ ਪਹੁੰਚੇ। ਹੁਣ ਦੀ ਸਿਚੁਏਸ਼ਨ ਕੀ ਬਣੀ ਹੋਈ ਹੈ ਇਹਦੀ ਤੇ ਅੱਗੇ ਨੂੰ ਕੀ ਅਸੈਸ ਕਰ ਰਹੇ ਹੋ ਵੀ ਅੱਗੇ ਦੀ ਰੂਪਰੇਖਾ ਕੀ ਰਹੂਗੀ ਇਸ ਚੀਜ਼ ਦੀ?
ਦੇਖੋ, ਜਿਹੜੀ ਹੁਣ ਦੀ ਸਿਚੁਏਸ਼ਨ ਆ, ਕੇਰਾਂ ਹਾਲਾਤਾਂ ਦੇ ਮੁਤਾਬਕ ਇੱਕ ਵਾਰੀ ਤਾਂ ਉਹ ਬੰਦੇ ਸਾਰੇ ਜਿਹੜੇ ਡਿਟੇਨ ਕੀਤੇ ਸੀ, ਉਹਨਾਂ ਨੂੰ ਛੱਡਣ ਦੀ ਗੱਲ ਕੀਤੀ ਹੈ ਉਹਨਾਂ ਨੇ ਕਿ ਅਸੀਂ ਬੰਦੇ ਰਿਹਾ ਕਰ ਦਿੰਦੇ ਹਾਂ। ਬੰਦੇ ਆਪਣੇ ਇੱਕ ਵਾਰੀ ਆਪਣੀ ਪੁਲਿਸ ਵਾਲਿਆਂ ਨਾਲ ਨਹੀਂ ਹੋਈ, ਜਿਹੜੇ ਉੱਥੇ ਆਪਣੇ ਸਾਥੀ ਨੇ ਜਾਂ ਪੰਜਾਬ ਗਵਰਨਮੈਂਟ ਵੱਲੋਂ, ਪੰਜਾਬ ਦੇ ਅਧਿਕਾਰੀਆਂ ਵੱਲੋਂ ਜੋ ਮੈਨੂੰ ਮੈਸੇਜ ਕਨਵੇ ਕੀਤਾ ਗਿਆ, ਉਹ ਇਹੀ ਕੀਤਾ ਗਿਆ ਕਿ ਉਹ ਆਦਮੀ ਮਤਲਬ ਸਾਰੇ ਦੇ ਸਾਰੇ ਜਿਹੜੇ ਡਿਟੇਨ ਕੀਤੇ ਆ, ਉਹਨਾਂ ਨੂੰ ਮਤਲਬ ਰਿਲੀਜ਼ ਕਰ ਦਿੰਦੇ ਨੇ।
ਤੁਹਾਡੀ ਗੱਲ ਹੋਈ ਹੈ ਪੁਲਿਸ ਵਾਲਿਆਂ ਨਾਲ?
ਦੂਸਰੀ ਗੱਲ ਕਿ ਉੱਥੋਂ ਜਿਹੜੇ ਮੇਰੇ ਸਾਥੀ ਉੱਥੇ ਗਏ ਨੇ ਸਾਡੇ, ਉਹਨਾਂ ਨਾਲ ਮੇਰੀ ਮੈਨੂੰ ਕੁਹਾੜ ਹੈ, ਲਖਵਿੰਦਰ ਹੋਰੀ ਹੈ, ਕਾਕਾ ਕੋਟਲਾ ਜੀ ਹੈ, ਉਹਨਾਂ ਨਾਲ ਗੱਲ ਹੋਈ। ਉਹਨਾਂ ਨੇ ਦੱਸਣ ਮੁਤਾਬਕ ਇਹ ਹੈ ਕਿ ਹੁਣ ਉਹ ਮੰਡੀ ਜਾ ਰਹੇ ਨੇ, ਤਾਂ ਇਹਦਾ ਮਤਲਬ ਡਿਟੇਨ ਵਾਲੀ ਗੱਲ ਖਤਮ।
ਯਾਨੀ ਕਿ ਪ੍ਰੋਗਰਾਮ ਤਾਂ ਕਰੋਗੇ ਫਿਰ ਇਹ ਯਾਨੀ
ਨਹੀਂ, ਉਹ ਮੰਡੀ ਦੇ ਵਿੱਚ ਜਾ ਰਹੇ ਨੇ, ਮੰਡੀ ਦੇ ਵਿੱਚ ਉਹਨਾਂ ਦੀ ਗੱਲਬਾਤ। ਦੇਖੋ, ਗੱਲ ਪ੍ਰੋਗਰਾਮ ਵਾਲੀ ਗੱਲ ਹੀ ਨਹੀਂ ਸੀ ਕੋਈ ਜੀ। ਪ੍ਰੋਗਰਾਮ ਤਾਂ ਤਾਂ ਜੇ ਅਸੀਂ ਘਿਰਾਓ ਕਰਨਾ ਹੁੰਦਾ ਤਾਂ ਘਿਰਾਓ ਵਾਲੀ ਤਾਂ ਗੱਲ ਹੀ ਨਹੀਂ। ਸਿਰਫ ਮੰਡੀ ਜਾਣਾ, ਮੰਡੀ ਜਾ ਕੇ ਉੱਥੇ 2 ਮਿੰਟ ਮਤਲਬ ਉਹ ਮੁੰਡੇ ਨੇ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਉਹਦੀ ਖਾਤਰ ਐਫਰਟ ਕੀਤੀ, ਇੰਨੀ ਇੰਨੀ ਦੂਰੋਂ ਚੱਲ ਕੇ ਆ ਰਹੇ ਨੇ, ਸਿਰਫ ਉਹਨਾਂ ਦਾ ਧੰਨਵਾਦ ਕਰਨਾ ਹੈ। ਤੂੰ ਇੰਨੀ ਗੱਲ ਨੂੰ ਮਤਲਬ ਐਡਾ ਵੱਡਾ ਮਤਲਬ ਮੈਨੂੰ ਲੱਗਦਾ ਇਸ਼ੂ ਖੜਾ ਕਰਨਾ, ਇਹ ਇੱਕ ਚੰਗਾ ਗੱਲ ਨਹੀਂ ਹੈ ਸਰਕਾਰਾਂ ਵਾਸਤੇ। ਮਾਹੌਲ ਨੂੰ ਠੀਕ ਰੱਖਣ ਵਾਸਤੇ ਸਰਕਾਰ ਆਪਦੀ ਜ਼ਿੰਮੇਵਾਰੀ ਵੀ ਸਮਝਿਆ ਕਰੇ। ਇਹ ਨਹੀਂ ਹੁੰਦਾ ਕਿ ਹਰੇਕ ਗੱਲ ਦੇ ਉੱਤੇ ਕਿਸਾਨਾਂ ਦੇ ਉੱਤੇ ਜਾਂ ਪ੍ਰੋਟੈਸਟਰਸ ਦੇ ਉੱਤੇ ਸਿੱਟ ਦੇਣੀ ਕਿ ਇਹ ਮਤਲਬ ਹਾਲਾਤ ਨੂੰ ਖਰਾਬ ਕਰਦੇ ਆ। ਮੈਨੂੰ ਲੱਗਦਾ ਅੰਦੋਲਨਕਾਰੀਆਂ ਨਾਲੋਂ ਵੱਧ ਹਾਲਾਤਾਂ ਨੂੰ ਖਰਾਬ ਕਰਨ ਦੇ ਵਿੱਚ ਪ੍ਰਸ਼ਾਸਨ ਦਾ, ਸਰਕਾਰਾਂ ਦਾ ਰੋਲ ਹੁੰਦਾ।
ਕੱਲ੍ਹ ਨੂੰ ਜੇ ਡੱਲੇਵਾਲ ਸਾਹਿਬ, ਜਿਵੇਂ ਤੁਸੀਂ ਹਾਲਾਂਕਿ ਪਹਿਲਾਂ ਵੀ ਖੈਰ ਇਸ ਚੀਜ਼ ਨੂੰ ਲੈ ਕੇ ਕਲੀਅਰ ਕਰ ਚੁੱਕੇ ਹੋ, ਪਰ ਕਿਉਂਕਿ ਜੇ ਦਿਨ ਬ ਦਿਨ ਹਾਲਾਤ ਜਿਵੇਂ ਹਰ ਇੱਕ ਸਿਚੁਏਸ਼ਨ ਚੇਂਜ ਹੁੰਦੀ ਹੈ, ਅੱਜ ਵਾਲੀ ਜਿਵੇਂ ਤੁਸੀਂ ਕਿਹਾ ਵੀ ਤੁਸੀਂ ਵੀ ਅਸੈਸ ਨਹੀਂ ਕਰਿਆ ਸੀ, ਦੂਜੇ ਨੇ ਵੀ ਕਿਸੇ ਨੇ ਨਹੀਂ ਸੀ ਸ਼ਾਇਦ ਕਰੀ ਹੈਗੀ ਵੀ ਇਸ ਤਰ੍ਹਾਂ ਦੇ ਨਾਲ ਫੜੇ ਜਾਣਗੇ। ਹੁਣ ਜਿਹੜੇ ਜੇ ਸੁਪਰੀਮ ਕੋਰਟ ਦੀ ਸੁਣਵਾਈ ਦੇ ਵਿੱਚ ਵੀ ਤੁਹਾਨੂੰ ਕਿਤੇ ਨਾ ਕਿਤੇ ਰਾਹਤ ਮਿਲ ਜਾਂਦੀ ਹੈ, ਯਾਨੀ ਕਿ ਹੁਣ ਹੈ ਤਾਂ ਸਾਰੇ ਲੋਕਾਂ ਵਾਸਤੇ, ਖੈਰ ਤੁਹਾਡੇ ਕਰਕੇ ਕਿਉਂ, ਕਿਉਂਕਿ ਤੁਸੀਂ ਦਿੱਲੀ ਜਾਣ ਨੂੰ ਕਹਿੰਦੇ ਹੋਗੇ, ਉਦੋਂ ਬਾਅਦ ਦਾ ਕੀ ਪ੍ਰੋਗਰਾਮ ਤੋਂ ਮਿਥਿਆ ਹੈ ਜਾਂ ਪ੍ਰੋਗਰਾਮ ਬਣਾਇਆ ਜਾਂ ਇਹ ਹੈ ਵੀ ਵੇਟ ਕਰ ਰਹੇ ਹੋ ਵੀ ਉਸ ਤੋਂ ਬਾਅਦ ਉਸ ਸਿਚੁਏਸ਼ਨ ਦੇ ਹਿਸਾਬ ਦੇ ਅਕੋਰਡਿੰਗ ਚੱਲਿਆ ਜਾਊ?
ਨਹੀਂ, ਦੇਖੋ, ਸਵਾਲ ਕੀ ਹੈ, ਸਾਡਾ ਪ੍ਰੋਗਰਾਮ ਤੇ ਇਹੀ ਹੈ ਕਿ ਅਸੀਂ ਜਾਣਾ ਹੈ। ਜਦੋਂ ਗੇਟ ਖੁੱਲ੍ਹਦੇ ਨੇ, ਉਸ ਤੋਂ ਬਾਅਦ ਸਾਡਾ ਪ੍ਰੋਗਰਾਮ ਹੈ ਕਿ ਅਸੀਂ ਅੱਗੇ ਜਾਣਾ ਹੈ। ਸੈਕੰਡ ਇਹ ਹੈ ਕਿ ਸਮਾਨ ਤਾਮਝਾਮ ਬਹੁਤ ਹੈ, ਮਕਾਨ ਬਣੇ ਹੋਏ ਨੇ, ਉਹਨਾਂ ਨੂੰ ਸਮੇਟਣ ਤੇ ਤਾਂ ਜ਼ਰੂਰ 2-4 ਦਿਨ ਆ ਜਾਓ। ਦੇਖੋ, ਤੜਕੇ ਤੜਕੇ ਮੌਸਮ ਕੀ ਬਣ ਗਿਆ ਸੀ, ਮੀਂਹ ਪਿਆ, ਦੋਨਾਂ ਬਾਰਡਰਾਂ ਤੇ ਮੀਂਹ ਪਿਆ। ਤੇ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਇੱਕਦਮ ਪੱਟ ਕੇ ਰੱਖ ਦਈਏ, ਅੱਗੇ ਸੁਪਰੀਮ ਕੋਰਟ ਦਾ ਪਤਾ ਨਹੀਂ ਕਿੰਨੇ ਦਿਨ ਦਾ ਫੈਸਲਾ ਆਵੇ, ਤੋ ਉਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਉਹ ਤਾਂ ਰੱਖਣੇ ਪੈਣਗੇ ਉਵੇਂ ਜਿਵੇਂ। ਉਸ ਤੋਂ ਬਾਅਦ ਜਦੋਂ ਵੀ ਸੁਪਰੀਮ ਕੋਰਟ ਦਾ ਸਾਡੇ ਲਈ ਕੋਈ ਮਤਲਬ ਪੋਜ਼ਿਟਿਵ ਫੈਸਲਾ ਆਉਂਦਾ ਹੈ, ਉਸ ਤੋਂ ਬਾਅਦ ਸਾਡੀ ਕੋਸ਼ਿਸ਼ ਹੋਏਗੀ ਕਿ ਜਲਦੀ ਅਸੀਂ ਸਮਾਨ ਸਮੇਟ ਕੇ, ਸਾਡਾ ਪ੍ਰੋਗਰਾਮ ਹੈ ਦਿੱਲੀ ਜਾਣ ਦਾ। ਔਰ ਸਰਕਾਰ ਨੂੰ ਵੀ ਸਾਡੀ ਅਪੀਲ ਹੈ ਕਿ ਦਿੱਲੀ ਜੰਤਰ ਮੰਤਰ ਅਸੀਂ ਜਗ੍ਹਾ ਮੰਗੀ ਹੋਈ ਹੈ ਪਹਿਲਾਂ, ਜੰਤਰ ਮੰਤਰ ਸਾਨੂੰ ਜਗ੍ਹਾ ਦੇਣ ਤਾਂ ਕਿ ਅਸੀਂ ਉੱਥੇ ਬੈਠ ਕੇ ਸੜਕਾਂ ਨੂੰ ਮਤਲਬ ਕੋਈ ਰੋਕਣ ਵਾਲੀ ਗੱਲ ਨਾ ਬਣੇ, ਅਸੀਂ ਆਪਦੀ ਗੱਲ ਰੱਖ ਸਕੀਏ।
ਬਹੁਤ ਬਹੁਤ ਧੰਨਵਾਦ। ਤੇ ਡੱਲੇਵਾਲ ਨੂੰ ਸਪਸ਼ਟ ਕਰਿਆ, ਜਿਵੇਂ ਕਿ ਕਹਿੰਦੇ ਕਿ ਜਾਣ ਵਾਲਾ ਪ੍ਰੋਗਰਾਮ ਤਾਂ ਖੈਰ ਚਲੋ ਹੈਗਾ ਹੀ ਆ, ਪਰ ਅੱਜ ਵਾਲਾ ਕਹਿੰਦੇ ਕੋਈ ਐਕਸਪੈਕਟ ਨਹੀਂ ਸੀ ਕੀਤਾ ਵੀ ਜਿਹੜੇ ਹਾਲਾਤ ਬਣ ਗਏ ਨੇ। ਪਰ ਹੁਣ ਗੱਲ ਇਹ ਹੈ ਵੀ ਉਹ ਕਹਿੰਦੇ ਕਿ ਕਿਤੇ ਨਾ ਕਿਤੇ ਜਿਹੜਾ ਮਾਮਲਾ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਹਜੇ ਵੀ ਵਿਚਾਰ ਅਧੀਨ ਹੈ, ਇਹ ਤੇ ਦੁਬਾਰੇ ਚਰਚਾ ਹੋਣੀ ਆ, ਉਹ ਤਮਾਮ ਚੀਜ਼ਾਂ ਨੂੰ ਲੈ ਕੇ ਜ਼ਰੂਰ ਸੀਗੀ ਵੀ ਕੀ ਕਿਤੇ ਨਾ ਕਿਤੇ ਸਰਕਾਰਾਂ ਇਹਦੀ ਰੂਪਰੇਖਾ ਬਦਲਣੀਆਂ ਚਾਹੁੰਦੀਆਂ ਸੀ। ਸਿੱਧੇ ਐਲੀਗੇਸ਼ਨ ਹਾਲਾਂਕਿ ਹੈਗੇ ਨੇ, ਪਰ ਕਹਿੰਦੇ ਪੰਜਾਬ ਦੇ ਅਫਸਰਾਂ ਦੇ ਸਾਨੂੰ ਮੈਸੇਜ ਆ ਗਏ ਨੇ ਵੀ ਜਿਹੜੇ ਸਾਡੇ ਸਾਥੀ ਨੂੰ ਛੱਡੇ ਜਾ ਰਹੇ ਨੇ। ਪ੍ਰੋਗਰਾਮ ਹੈ ਜਿਹੜਾ ਉਹ ਅੰਬਾਲੇ ਦੀ ਮੰਡੀ ਵਾਲਾ, ਉਹ ਹੋ ਕੇ ਉਸ ਤੋਂ ਬਾਅਦ ਦੇ ਵਿੱਚ ਫਿਰ ਨਵਦੀਪ ਹੋਣੇ ਨੇ ਜਿਹੜੇ ਉਹ ਸ਼ੰਭੂ ਕਹਿੰਦੇ ਆਉਂਦੇ ਹੋਏ ਨਜ਼ਰ ਆਉਣਗੇ। ਆਉਂਦੇ ਦਿਨਾਂ ਦੀ ਰੂਪਰੇਖਾ ਦੇ ਵਿੱਚ ਸਪਸ਼ਟ ਹੈ, ਕਿਸਾਨ ਕਿਤੇ ਨਾ ਕਿਤੇ ਇਸ ਚੀਜ਼ ਤੋਂ ਨਿਰਾਸ਼ ਨੇ ਕਿ ਜੋ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ ਉਹ ਸਹੀ ਨਹੀਂ ਹੈਗੀਆਂ। ਵੀਡੀਓ ਜਰਨਲਿਸਟ ਜੱਸੀ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।